ਸਤਿ ਸ਼੍ਰੀ ਅਕਾਲ ਜੀ, ਮੈਂ ਐਸ ਅਜਮੇਰ ਸਿੰਘ ਦੀਵਾ। ਅੱਜ ਅਸੀਂ ਪਹੁੰਚਿਆ ਜਰਗ ਦੇ ਤੀਜੇ ਮੇਲੇ ਤੇ। ਜਰਗ ਦਾ ਇਹ ਜਿਹੜਾ ਮੇਲਾ ਬਹੁਤ ਹੀ ਮਸ਼ਹੂਰ ਜਰਗ ਦਾ ਮੇਲਾ, ਤੁਹਾਨੂੰ ਦਿਖਾਵਾਂਗੇ ਵੱਖ-ਵੱਖ ਜਰਗ ਦੇ ਮੇਲੇ ਤਸਵੀਰਾਂ। ਤੁਸੀਂ ਜੁੜ ਰਹੋ ਇਸ ਵੀਡੀਓ ਨਾਲ।
ਮਰ ਜੇ ਇਸ਼ਕਾ ਪੱਟਿਆ ਜਾਣਿਆ, ਲੈ ਲਿਆ ਵੈਰ ਪੁਰਾਣਾ ਵੇ।
ਚਪੇੜੇ ਦੇ ਖੜ ਗਈਆਂ
ਵੇ ਦੁਨੀਆ ਦੇਖੇ ਸਾਰੀ,
ਉਹ ਦੇਖਣ ਫਿਰ ਹਾਰੀ।
ਚੱਲ ਹੁਣ ਵਿਛੜੇ ਯਾਰ ਮਲਾਵਾਂ
ਲਾਵਾਂ ਨੀ ਭਾਬੋ ਮੇਰੀਏ,
ਵੇ ਨਜ਼ਰਾਂ ਲੈ ਕੇ ਮਿਲੀਏ,
ਆਗੇ ਕਰ ਤਾਰੀ।
ਪਹਿਲਾ ਚਾਕ ਬਣਾ ਲਿਆ ਦੇ ਵਿੱਚ ਬਹਿ ਗਿਆ, ਆਂਦੇ ਗੱਲੇ ਬਹਿ ਗਿਆ, ਕਲੇਜਾ ਬਾਬੋ ਲੈ ਗਿਆ,
ਕੇ ਅੰਬਾਂ ਲੁੱਟ ਕੇ ਤਾਂ ਸਾਰਾ
ਤੇਰਾ ਲੈ ਗਿਆ। ਰਜਨੀ ਬਾਬੋ ਨੀ ਮੇਰੀ ਅੱਖ ਆ ਗਿਆ।
ਛਲਕਾਂ ਮਾਰਦੇ ਨੀ ਤੇਰੇ ਨੈਣ ਦੋ ਕਾਲੇ, ਰਸਤੇ ਤੁਰਿਆ ਜਾਂਦੇ ਆਵੇ ਸੁਣ ਸ਼ੈਲ ਜਵਾਨਾ।
ਸਾਡੇ ਪੱਤਰਕਾਰ ਸਾਹਿਬ ਅਜਮੇਰ ਜੀ, Mera Pind Meri shaan, Mera Pind Meri shaan ਵੱਖ ਵੱਖ ਚੈਨਲਾਂ ਤੇ ਅਤੇ Mera Pind Meri shaan ਤੇ ਜਰਗ ਦਾ ਮੇਲਾ ਰਿਕਾਰਡ ਕਰਦੇ ਨੇ। ਇਹਨਾਂ ਨੇ ਵੀ ਆਲ ਵਰਲਡ ਦੇ ਵਿੱਚ ਮੇਲੇ ਦਾ ਨਾਮ ਚਮਕਾਇਆ ਕਿ ਇਸ ਤਰੀਕ ਨੂੰ ਮੇਲੇ ਸ਼ੁਰੂ ਨੇ ਜੀ।
ਮੇਰੇ ਕੋਲ ਖੜ ਕੇ ਆਪਣਾ ਫੋਨ ਲੈ ਕੇ।
ਜਰਗ ਦੇ ਮੇਲੇ ਦੀਆਂ, ਜੋ ਕਿ ਤੀਜੇ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਮਹਾਰਾਣੀ ਮਾਤਾ ਜਰਗ ਵਾਲੀ ਸ਼ੀਤਲਾ ਜੀ, ਬਾਬਾ ਫਰੀਦ ਜੀ, ਮਾਤਾ ਬਸੰਤੀ ਜੀ, ਮਾਤਾ ਮਸਾਣੀ ਕਾਲੀ ਜੀ, ਸਾਰਿਆਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ। ਅਤੇ ਮੈਂ ਤੁਹਾਡਾ ਆਪਣਾ ਸ਼ਾਹਨਵਾਜ਼ ਖਾਨ, ਜਰਗ ਵਾਲੀਆਂ ਸਰਕਾਰਾਂ ਦਾ ਸੇਵਾਦਾਰ, ਕਿਉਂਕਿ ਇਸ ਦਰਬਾਰ ਦੇ ਅਸੀਂ ਝਾੜੂ ਲਾਉਣ ਵਾਲੇ ਆ, ਨੌਕਰ ਆ ਇਸ ਦਰਬਾਰ ਦੇ। ਸਾਡੇ ਅੱਬੂ ਜੀ ਮਰਹੂਮ ਜਨਾਬ ਸ਼ੇਰ ਖਾਨ ਜੀ, ਉਹ ਇਸ ਦਰਬਾਰ ਤੇ ਗੱਦੀ ਨਸ਼ੀਨ ਸੀਗੇ। ਅਤੇ ਸਾਰੀਆਂ ਸੰਗਤਾਂ ਨੂੰ ਸਾਡੀਆਂ ਹੱਥ ਜੋੜ ਕੇ ਇਹੀ ਬੇਨਤੀਆਂ ਨੇ ਵੀ ਆਪਣੇ ਬੱਚਿਆਂ ਦਾ, ਗਹਿਣਿਆਂ ਦਾ, ਮੋਬਾਈਲਾਂ ਦਾ ਧਿਆਨ ਰੱਖੋ, ਜੇਬ ਕਤਰੇ, ਜੇਬ ਕਤਰੀਆਂ, ਚੋਰਾਂ ਤੋਂ ਸਾਵਧਾਨ ਰਹੋ, ਕਿਉਂਕਿ ਹਰ ਸਾਲ ਹੀ ਅਸੀਂ ਬੇਨਤੀਆਂ ਕਰਦੇ ਰਹਿੰਦੇ ਆ ਚੈਨਲਾਂ ਤੇ ਵੀ ਵੀ ਆਪਣੇ ਬੱਚਿਆਂ ਦਾ, ਗਹਿਣਿਆਂ ਦਾ, ਮੋਬਾਈਲਾਂ ਦਾ ਧਿਆਨ ਰੱਖੋ, ਆਪਣੇ ਕੀਮਤੀ ਸਮਾਨ ਦਾ ਧਿਆਨ ਰੱਖੋ। ਪਰ ਫੇਰ ਵੀ ਕਿਤੇ ਨਾ ਕਿਤੇ ਅਣ ਦੇਖਿਆ ਕਰ ਦਿੰਦੇ ਨੇ ਦੇਖ ਕੇ। ਸਾਰੀਆਂ ਮੇਰੀਆਂ ਭੈਣਾਂ ਨੂੰ, ਵੀਰਾਂ ਨੂੰ ਬੇਨਤੀ ਆ ਵੀ ਆਪਣੇ ਸਮਾਨ ਦਾ ਧਿਆਨ ਰੱਖਿਆ ਕਰੋ ਅਤੇ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਜੇ ਕੋਈ ਸ਼ਰਾਰਤੀ ਅਨਸਰ ਤੁਹਾਨੂੰ ਮਿਲਦਾ ਜਾਂ ਉਹਦੀ ਇਤਲਾਹ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਵੇ ਜਾਂ ਮੰਦਿਰ ਦੀਆਂ ਜੋ ਕਮੇਟੀਆਂ ਨੇ, ਤਿੰਨ ਕਮੇਟੀਆਂ ਨੇ, ਜੋ ਮਹੰਤ ਬਾਬਾ ਬੁੱਧਗਿਰ ਜੀ ਸ਼ੀਤਲਾ ਮਾਤਾ ਜੀ ਦੇ ਸੇਵਾਦਾਰ ਨੇ ਅਤੇ ਮਸਾਣੀ ਕਾਲੀ ਮਾਤਾ ਜੀ ਦੇ ਸੇਵਾਦਾਰ, ਸਾਡਾ ਬਾਲਮੀਕ ਭਾਈਚਾਰਾ ਜੀ ਜਰਗ ਵਾਲਿਆਂ ਦਾ ਅਤੇ ਬਾਬਾ ਫਰੀਦ ਦਾ ਪਰਿਵਾਰ, ਅਸੀਂ ਆ ਜੀ ਜਿਹੜੇ ਉਹਨਾਂ ਦੇ ਦਰਬਾਰ ਤੇ ਸੇਵਾ ਕਰਦੇ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਇਹ ਮੇਲੇ ਤੇ ਆ ਕੇ ਸ਼ਰਾਰਤੀ ਅਨਸਰਾਂ ਤੋਂ ਸਾਵਧਾਨ ਰਿਹਾ ਕਰੋ। Mera Pind Meri shaan ਚੈਨਲ ਦਾ ਧੰਨਵਾਦ ਕਰਦਾ ਜਿਹੜੇ ਆ ਕੇ ਇਸ ਮੇਲੇ ਨੂੰ ਕਵਰੇਜ ਕਰਦੇ ਨੇ ਅਤੇ ਦੇਸਾਂ ਵਿਦੇਸਾਂ ਤੱਕ ਭੈਣ ਭਾਈਆਂ ਨੂੰ ਜਾਣਕਾਰੀ ਦਿੰਦੇ ਨੇ ਜਰਗ ਦੇ ਮੇਲੇ ਦੀ। ਅਤੇ ਸਾਰੀਆਂ ਸੰਗਤਾਂ ਨੂੰ ਜਰਗ ਦੇ ਤੀਜੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਜੀ। ਜੈ ਮਾਤਾ ਦੀ।
ਕੇ ਤੁਰ ਚੱਲੀਏ। ਪੰਜਾਹ ਰੁਪਏ ਇੱਕ ਹੋਰ ਮੇਰਾ ਵੀਰ ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰੋ, ਮਹਾਮਾਈ ਚੜ੍ਹਦੀਆਂ ਕਲਾ ਰੱਖੇ, ਖਜ਼ਾਨੇ ਭਰਪੂਰ ਰੱਖੇ, ਹਰ ਮੈਦਾਨ ਫਤਿਹ ਬਖਸ਼ੇ ਜੀ। ਪੰਜਾਹ ਰੁਪਏ ਇੱਕ ਹੋਰ ਮੇਰਾ ਵੀਰ ਮਹਾਮਾਈ ਚਰਨਾਂ 'ਚ ਅਰਦਾਸ ਕਰੋ, ਮਹਾਮਾਈ ਚੜ੍ਹਦੀਆਂ ਕਲਾ ਰੱਖੇ, ਖਜ਼ਾਨੇ ਭਰਪੂਰ ਰੱਖੇ, ਹਰ ਮੈਦਾਨ ਫਤਿਹ ਬਖਸ਼ੇ ਜੀ। ਜੈ ਮਾਤਾ ਦੀ।
ਚੌਕੀ ਭਰ ਕੇ ਲੰਘੀ ਚੱਲੋ ਜੀ ਇੱਥੇ।
ਉਹ ਮਿੱਠਾ ਮੁੱਠਾ ਵੀ ਉਹੀ ਗੱਲ ਹੋਈ ਹੈ।
ਸਾਡੇ ਵੀਰ ਸਾਡੇ ਲਈ ਜਿਸ ਕਿਸੇ ਮੇਰੇ ਵੀਰ ਨੇ ਸੇਵਾ ਪਾਉਣੀ ਪਵੇ, ਉਹ ਸਾਡੇ ਕੋਲ ਆ ਕੇ ਪਰਚੀ ਕਟਾ ਸਕਦੇ ਨੇ। ਜੈ ਮਾਤਾ ਦੀ। ਸਰਦਾਰ ਜੀ ਹੋਰ ਮਹਾਮਾਈ ਚਰਨਾਂ ਦਾ ਵਾਸ ਹੋਏ, ਮਹਾਮਾਈ ਚੜ੍ਹਦੀਆਂ ਕਲਾ ਚ ਖਜ਼ਾਨੇ ਫਤਿਹ ਰੱਖੇ, ਹਰ ਮੈਦਾਨ ਫਤਿਹ ਰੱਖੇ ਜੀ। ਜੈ ਮਾਤਾ ਦੀ।
ਕੋਈ ਸੱਟ ਲੱਗੂ। ਉਹ ਫੇਰ ਸੱਟ ਲੱਗੂ ਦੇਖ ਕੇ।
ਮੇਰਾ ਵੀਰ ਲੱਗਣੀ ਹੈ ਜੀ।
ਜੈ ਮਾਤਾ ਦੀ। ਆਪਣੇ ਆਪਣੇ ਬਟੂਆਂ ਦਾ ਖਾਸ ਕਰਕੇ ਧਿਆਨ ਰੱਖੋ ਜੀ। ਜੈ ਮਾਤਾ ਦੀ। ਆਪਣੇ ਆਪਣੇ ਬਟੂਆਂ ਦਾ, ਆਪਣੇ ਆਪਣੇ ਗਹਿਣਿਆਂ ਦਾ ਖਾਸ ਕਰਕੇ ਧਿਆਨ ਰੱਖੋ ਜੀ। ਜੇਬ ਕਤਰਿਆਂ ਤੋਂ ਸਾਵਧਾਨ।
ਸੰਗਤ ਨੂੰ ਬੇਨਤੀ ਹੈ, ਨਿਕਾਸੀ ਗੇਟ ਮੂਹਰੇ ਨਾ ਖੜੋ ਭਾਈ, ਮੱਥਾ ਟੇਕ ਲੈ ਤੁਰੀ ਚਲੋ।
ਭਾਈ ਪਤਾ ਨਹੀਂ ਬਟੂਆ ਕੱਢ ਕੇ ਮੂੰਹ ਤੇ ਆ ਕੇ ਲੈ ਗਏ, ਕਿਉਂਕਿ ਚੋਰ ਦੇ ਭੁਲੇਖੇ ਕਈ ਵਾਰ ਸਾਧ ਕੁੱਟਿਆ ਜਾਂਦਾ ਵਾ। ਫਿਰ ਅਸੀਂ ਵੀ ਜਵਾਬ ਦਿੰਦੇ ਵੀ ਚੋਰ ਦੇ ਕਿਹੜਾ ਮੱਥੇ ਤੇ ਲਿਖਿਆ ਵੀ ਮੈਂ ਚੋਰ ਆ। ਭਾਈ ਆਪਣੇ ਸਮਾਨ ਦਾ ਵੀਰ ਬਣ ਕੇ ਧਿਆਨ ਦਿਓ ਅਤੇ ਸ਼ਰਾਰਤੀ ਅਨਸਰਾਂ ਤੋਂ ਸਾਵਧਾਨ ਰਹੋ। ਆ ਸਰਦਾਰ ਜੀ ਨੂੰ ਵੀ ਬੇਨਤੀ ਹੈ ਭਾਈ, ਇਹੋ ਜਿਹੀ ਗਲਤੀ ਗਾਹਾਂ ਤੋਂ ਨਹੀਂ ਕਰਨੀ ਮੇਰਾ ਵੀਰ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਮੇਰੇ ਵੀਰ ਨੂੰ। ਅਤੇ ਜਿੰਨੀਆਂ ਵੀ ਸਾਡੀਆਂ।
ਮੈਂ ਹਾਂ ਜੋਗਿੰਦਰ ਸਿੰਘ ਆਜ਼ਾਦ, ਪੱਤਰਕਾਰ, ਹੱਕ ਸੱਚ ਦਾ ਪਹਿਰੇਦਾਰ। ਮੇਰੇ ਵੱਲੋਂ ਦੇਸ਼ ਤੇ ਵਿਦੇਸ਼ ਵਿੱਚ ਬੈਠੀ ਹੋਈ ਔਰ ਜਰਗ ਦਾ ਮੇਲਾ, ਜਿਹੜਾ ਕਿ ਅੱਜ ਤੀਸਰਾ ਮੇਲਾ ਮਹਾਮਾਈ ਦੇ ਪਾਵਨ ਦਰਬਾਰਾਂ ਤੇ ਬੜੀ ਹੀ ਪ੍ਰੇਮ ਭਾਵਨਾ ਤੇ ਸ਼ਰਧਾ ਦੇ ਨਾਲ ਲੱਗਿਆ ਹੋਇਆ, ਤੀਸਰੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਮਹਾਮਾਈ ਆਪ ਸਭ ਦੀ ਮਨੋਕਾਮਨਾ ਪੂਰੀ ਕਰੇ। ਇਸ ਮੇਲੇ ਤੇ ਸਾਰੇ ਹੀ ਧਰਮਾਂ ਦੇ ਲੋਕ, ਸਾਰੇ ਹੀ ਮਜ਼ਹਬਾਂ ਦੇ ਵਰਗਾਂ ਦੇ ਲੋਕ ਬੜੀ ਹੀ ਪ੍ਰੇਮ ਭਾਵਨਾ ਤੇ ਸ਼ਰਧਾ ਦੇ ਨਾਲ ਮੱਥਾ ਟੇਕਣ ਆਉਂਦੇ ਨੇ। ਜੇਕਰ ਕਿਸੇ ਨੂੰ ਪੰਜਾਬੀਆਂ ਦੀ ਏਕਤਾ ਤੇ ਧਰਮ ਨਿਰਪੱਖਤਾ ਤੇ ਕੋਈ ਵੀ ਸ਼ੱਕ ਹੋਵੇ ਤਾਂ ਉਹ ਜਰਗ ਦੇ ਮੇਲੇ ਤੇ ਆ ਕੇ ਹਮੇਸ਼ਾ ਲਈ ਦੂਰ ਹੋ ਜਾਂਦਾ ਹੈ। ਮੇਲਾ ਆਪਸ ਵਿੱਚ ਨੇੜਤਾ ਵਧਾਉਂਦਾ ਹੋਇਆ, ਖੁਸ਼ੀਆਂ ਲਈ ਪ੍ਰੇਰਦਾ ਹੋਇਆ, ਇਹ ਸ਼ਾਮ ਨੂੰ ਮੂੰਹ ਹਨੇਰੇ ਤੱਕ ਜਿਹੜਾ ਕਿ ਆਪਣੀਆਂ ਅਮਿੱਟ ਯਾਦਾਂ ਛੱਡਦਾ ਹੋਇਆ ਸਮਾਪਤ ਹੋ ਜਾਂਦਾ ਹੈ। ਸੋ ਇਹ ਮੇਲੇ ਹਮੇਸ਼ਾ ਹੀ ਲੱਗਦੇ ਰਹਿਣ, ਆਪਸੀ ਭਾਈਚਾਰਕ ਸਾਂਝ ਬਣੀ ਰਹੇ। ਇਸ ਮੇਲੇ ਬਾਰੇ ਲੋਕ ਬੋਲੀਆਂ, ਲੋਕ ਗੀਤ ਬੜੇ ਹੀ ਮਕਬੂਲ ਹੋਏ ਨੇ, ਜਿਹੜੇ ਸਦਾ ਬਹਾਰ ਨੇ, ਜਿਸ ਤਰ੍ਹਾਂ ਕਿ ਉਹ ਚੱਲ ਚੱਲੀਏ ਜਰਗ ਦੇ ਮੇਲੇ, ਉਹ ਚੱਲ ਚੱਲੀਏ ਜਰਗ ਦੇ ਮੇਲੇ, ਨੀ ਮੁੰਡਾ ਤੇਰਾ ਮੈਂ ਚੱਕ ਲੂੰ, ਨੀ ਮੁੰਡਾ ਤੇਰਾ ਮੈਂ ਚੱਕ ਲੂੰ, ਉਹ ਜਿਹਾ ਦੇਖਿਆ ਜਰਗ ਦਾ ਮੇਲਾ, ਉਹ ਜਿਹਾ ਦੇਖਿਆ ਜਰਗ ਦਾ ਮੇਲਾ, ਨੀ ਜਿਹੀ ਤੇਰੀ ਗੁੱਤ ਵੇਖ ਲਈ, ਨੀ ਜਿਹੀ ਤੇਰੀ ਗੁੱਤ ਵੇਖ ਲਈ। ਕਈ ਸਹੇਲੀਆਂ ਜਿਨ੍ਹਾਂ ਨੇ ਸਾਲ ਭਰ ਤੋਂ ਸਲਾਹ ਬਣਾਈ ਹੁੰਦੀ ਆ ਵੀ ਆਪਾਂ ਜਰਗ ਦੇ ਮੇਲੇ ਤੇ ਜਾਵਾਂਗੇ, ਪਰ ਕਿਸੇ ਕਾਰਨ ਉਹ ਰੁਝੇਵਿਆਂ ਕਾਰਨ ਨਹੀਂ ਜਾ ਸਕੀਆਂ, ਤਾਂ ਕੀ ਕਹਿੰਦੀਆਂ? ਮੇਰਾ ਖੁੰਝ ਗਿਆ ਜਰਗ ਦਾ ਮੇਲਾ ਚੰਦਰੀ ਦੇ ਆਖੇ ਲੱਗ ਕੇ। ਸੋ ਮੇਰੇ ਵੱਲ ਇੱਕ ਵਾਰ ਫੇਰ ਜਰਗ ਦੇ ਤੀਸਰੇ ਮੇਲੇ ਦੀਆਂ ਲੱਖ ਲੱਖ ਵਧਾਈਆਂ। ਮਿਲਦੇ ਹਾਂ ਛੋਟੀ ਜਿਹੀ ਇੱਕ ਬ੍ਰੇਕ ਤੋਂ ਬਾਅਦ।
ਜੈ ਮਾਤਾ ਦੀ। ਨਿਕਾਸੀ ਗੇਟ ਮੂਹਰੇ ਇਕੱਠ ਨਾ ਕਰੋ ਭਾਈ, ਤੁਸੀਂ ਚੱਲੋ। ਸੰਗਤ ਨੂੰ ਬੇਨਤੀ ਹੈ, ਨਿਕਾਸੀ ਗੇਟ ਮੂਹਰੇ ਇਕੱਠ ਨਾ ਕਰੋ। ਏਕਮ ਜੋਤ ਕੌਰ ਸਿੰਗਾਪੁਰ ਤੋਂ ਵੀਹ ਰੁਪਏ ਮਹਾਮਾਈ ਦੇ ਮੰਦਰਾਂ ਲਈ ਅਰਦਾਸ ਕਰਾਉਂਦੇ ਨੇ। ਮਹਾਮਾਈ ਚੜ੍ਹਦੀ ਕਲਾ ਰੱਖੇ, ਖਜ਼ਾਨੇ ਭਰਪੂਰ ਰੱਖੇ। ਜੈ ਮਾਤਾ ਦੀ। ਆਹ ਜਿਹੜੇ ਮੇਰੇ ਵੀਰ ਟੂਟੀਆਂ ਕੋਲੇ ਖੜੇ ਨੇ, ਇਹਨਾਂ ਨੂੰ ਬੇਨਤੀ ਆ ਕਿ ਭਾਈ ਫਿਰ ਤੁਰ ਕੇ ਮੇਲਾ ਦੇਖੋ। ਸੌ ਰੁਪਇਆ ਸਵਰਗਵਾਸ ਹਰਬੰਸ ਲਾਲ ਮਹਾਮਾਈ ਦੇ ਮੰਦਰਾਂ ਦੀ ਸੇਵਾ, ਮਹਾਮਾਈ ਚੜ੍ਹਦੀ ਕਲਾ ਰੱਖੇ।
ਅੱਗੇ ਸਾਡੀਆਂ ਭੈਣਾਂ ਨੂੰ, ਵੀਰਾਂ ਨੂੰ ਬੇਨਤੀ ਕਰਦੇ ਆ ਕਿ ਆਪਣੇ ਕੀਮਤੀ ਸਮਾਨ ਦਾ ਧਿਆਨ ਰੱਖਣ ਅਤੇ ਬਾਬਾ ਜੀ ਦੀ ਸਾਰੀ ਦਾ ਕੱਲ ਕਰਨਾ ਤੇ ਸਾਲ ਬਾਅਦ ਬਾਬਾ ਜੀ ਭਾਈ ਪਤਾ ਨਹੀਂ ਬਟੂਆ ਕੱਢ ਕੇ ਮੂੰਹ ਤੇ ਆ ਕੇ ਲੈ ਗਏ, ਕਿਉਂਕਿ ਚੋਰ ਦੇ ਭੁਲੇਖੇ ਕਈ ਵਾਰ ਸਾਧ ਕੁੱਟਿਆ ਜਾਂਦਾ ਤਾ। ਕਈ ਫਿਰ ਅਸੀਂ ਵੀ ਜਵਾਬ ਦਿੰਦੇ ਹਾਂ ਵੀ ਚੋਰ ਦੇ ਕਿਹੜਾ ਮੁੱਖ ਤੇ ਲਿਖਿਆ ਵੀ ਮੈਂ ਚੋਰ ਆ। ਭਾਈ, ਆਪਣੇ ਸਮਾਨ ਦਾ ਵੀਰ ਬਣ ਕੇ ਧਿਆਨ ਦਿਓ ਅਤੇ ਸ਼ਰਾਰਤੀ ਅਨਸਰਾਂ ਤੋਂ ਸਾਵਧਾਨ ਰਹੋ। ਆ ਸਰਦਾਰ ਜੀ ਨੂੰ ਵੀ ਬੇਨਤੀ ਹੈ ਭਾਈ, ਕਿਸੇ ਦੀ ਗਲਤੀ ਗਾਹਾਂ ਤੋਂ ਨਹੀਂ ਕਰਨੀ ਮੇਰਾ ਵੀਰ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਮੇਰੇ ਵੀਰ ਨੂੰ। ਅਤੇ।
ਜਿੰਨੀਆਂ ਵੀ ਸਾਡੀਆਂ।
ਸਤਿਕਾਰਯੋਗ ਪੱਤਰਕਾਰ ਸਰਦਾਰ ਅਜਮੇਰ ਸਿੰਘ ਜੀ ਦੀਵਾ, ਉਹ ਪਹੁੰਚੇ ਨੇ। ਇੱਥੇ ਪਹੁੰਚਣ ਤੇ ਉਹਨਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੇਰੇ ਵੀਰ ਦਾ, ਜਿਹੜਾ ਬੜੀ ਦੂਰ ਦੂਰ ਤੱਕ ਆਪਣੀਆਂ ਜਿਹੜੀਆਂ ਖਬਰਾਂ ਨੇ ਉਹ ਦੂਰ ਦੂਰ ਤੱਕ ਪੂਰੇ ਪੰਜਾਬ ਦੇ ਵਿੱਚ ਪਹੁੰਚਾਉਂਦਾ। ਉਹਦਾ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ ਔਰ ਜੀ ਆਇਆਂ ਆਖਦੇ ਹਾਂ ਸਰਦਾਰ ਅਜਮੇਰ ਸਿੰਘ ਜੀ ਦੀਵਾ। ਚੱਲੀ ਚਲੋ ਮੇਰਾ ਵੀਰ, ਚੱਲੀ ਚਲੋ। ਸਾਰੇ ਸੇਵਾਦਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕੱਲ੍ਹ ਦੁਪਹਿਰ ਨੂੰ ਲੰਗਰ ਦੀ ਤਿਆਰੀ ਕਰ ਰਹੇ ਨੇ। ਇਹ ਕੋਈ ਛੋਟੀ ਗੱਲ ਨਹੀਂ ਹੁੰਦੀ ਹੈਗੀ ਵੀ ਬਣ ਗਿਆ ਲੰਗਰ। ਪਹਿਲਾਂ ਇਹਨੂੰ ਬਹੁਤ ਤਿਆਰ ਕਰਨਾ ਪੈਂਦਾ, ਘਰੋਂ ਘਰ ਲੈ ਕੇ ਆਉਣਾ ਪੈਂਦਾ।
ਹਾਂਜੀ, ਅਸੀਂ ਪ- ਅੱਜ ਖੜੇ ਆ ਪਵਿੱਤਰ ਸਥਾਨ ਤੇ ਜਰਗ, ਜਿੱਥੇ ਮੇਲਾ ਲੱਗਦਾ। ਬਹੁਤ ਹੀ ਦੂਰੋਂ ਨੇੜਿਓਂ ਹੁੰਮ ਹੁਮਾ ਕੇ ਸੰਗਤ ਪਹੁੰਚ ਰਹੀ ਆ। ਬਹੁਤ ਇਕੱਠ ਅੱਜ ਮੇਲੇ ਦੇ ਉੱਤੇ ਤੇ ਅਸੀਂ ਸਾਰੇ ਜਾਣੇ ਇਹ ਜਰਗ ਵੱਲੋਂ, ਮੇਰੇ ਨਾਲ ਮੈਂਬਰ ਪੰਚਾਇਤ ਵੀ ਖੜੇ ਆ ਤੇ ਜਿੰਨੇ ਵੀ ਉਹਦੇ ਪ੍ਰਬੰਧ ਨੇ, ਸਾਰੇ ਪ੍ਰਬੰਧ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੰਮ ਚੱਲ ਰਿਹਾ। ਸੰਗਤ ਨਤਮਸਤਕ ਹੋਣ ਲਈ ਆ ਰਹੀ ਆ, ਆਪਣੀ ਸ਼ਰਧਾ ਭਾਵਨਾ ਦੇ ਨਾਲ ਸਥਾਨ ਤੇ ਮਾਤਾ ਰਾਣੀ ਤੇ ਮੱਥਾ ਟੇਕ ਰਹੇ ਨੇ। ਦੂਰੋਂ ਨੇੜੇ ਸੰਗਤ ਪਹੁੰਚੀ ਦਾ ਅਸੀਂ ਸਾਰੀ ਦਾ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਸ਼ੁਕਰਗੁਜ਼ਾਰ ਆ ਪ੍ਰਮਾਤਮਾ ਦੇ ਵੀ ਮੌਸਮ ਵੀ ਠੀਕ ਆ ਤੇ ਸਾਰਾ ਯਾਨੀ ਕਿ ਪ੍ਰਬੰਧ ਪੂਰਾ ਵਧੀਆ ਜੀ। ਅੱਜ ਮੇਲੇ ਦੇ ਵਿੱਚ ਫੁੱਲ ਰੌਣਕਾਂ ਨੇ, ਬੜਾ ਆਨੰਦ ਆਇਆ ਪਿਆ। ਮੈਂ ਧੰਨਵਾਦ ਕਰਦਾ Mera Pind Meri shaan ਵਾਲੇ ਵੀਰ ਅਜਮੇਰ ਸਿੰਘ ਜੀ ਦਾ, ਜਿਨ੍ਹਾਂ ਨੇ ਇਸ ਮੇਲੇ ਨੂੰ ਆਪਣੀ ਤਿਕੋਣੀ ਅੱਖ ਦੇ ਵਿੱਚ ਕੈਦ ਕੀਤਾ ਤੇ ਬੜਾ ਹੀ ਸੁਚੱਜੇ ਢੰਗ ਦੇ ਨਾਲ ਗੱਭਰੂ ਮੁਟਿਆਰਾਂ ਜਾਣੀ ਕਿ ਸਜੇ ਹੋਏ ਸੋਹਣੇ ਫੁੱਲਾਂ ਦੇ ਵਾਂਗ ਖਿੜੇ ਹੋਏ ਨੇ। ਬਹੁਤ ਹੀ ਵਧੀਆ ਆਨੰਦਮਈ ਦ੍ਰਿਸ਼ ਆ ਵੀ ਜਰਗ ਦਾ ਮੇਲਾ, ਵੀ ਬੜਾ ਆਨੰਦ ਆਇਆ ਪਿਆ ਜੀ ਅੱਜ ਮੇਲੇ ਦੇ ਵਿੱਚ। ਇੰਨੀਆਂ ਗੱਲਾਂ ਕਰਦੇ ਹੋਏ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਲਫੀ, ਮਿਲਕ ਬਦਾਮ, ਡਰਾਈ ਫਰੂਟ ਕੁਲਫੀ, ਪਲੇਨ ਕੁਲਫੀ ਇੱਥੇ ਮਿਲਦੇ ਆ ਜੀ।
ਬੱਚੇ ਦੀਆਂ ਕੈਪਾਂ ਪੰਜਾਹ ਪੰਜਾਹ ਰੁਪਏ, ਜੈਂਟਸ ਟੀ ਸ਼ਰਟਾਂ ਸੌ ਰੁਪਏ, ਸੌ ਰੁਪਏ, ਸੌ ਰੁਪਏ। ਸੇਲ, ਸੇਲ, ਸੇਲ। ਲੋਰਾਂ ਦੇ ਟੀ ਸ਼ਰਟਾਂ ਦੇ, ਪਲਾਜ਼ੋ ਦੇ, ਪਜਾਮੇ ਦੇ ਸੌ ਸੌ ਰੁਪਏ। ਸੇਲ, ਸੇਲ, ਪੰਜਾਹ ਪੰਜਾਹ, ਸੌ ਸੌ ਰੁਪਏ। ਬੱਚੇ ਦੀਆਂ ਕੈਪਾਂ ਪੰਜਾਹ ਪੰਜਾਹ ਰੁਪਏ, ਜੈਂਟਸ ਟੀ ਸ਼ਰਟਾਂ ਸੌ ਰੁਪਏ, ਸੌ ਰੁਪਏ, ਸੌ ਰੁਪਏ।
ਬੇਰ ਪੂਰੀ ਆ, ਬੇਰ ਹੈ ਪਿੱਛੇ, ਬੇਰ ਆ ਭਾਈ, ਬੇਰ ਪੂਰੀ ਆ ਭਾਈ।
ਕਰ ਇਸ਼ਨਾਨ ਹੀਰ ਨੇ
ਤਿਆਰੀ ਉਹ ਕਰ ਲਈ ਬਾਗ ਦੀ, ਕਰ ਲਈ ਬਾਗ ਦੀ, ਕਰ ਲੈ ਯਾਰਾਂ ਦੇ, ਹਜ਼ਾਰਾਂ ਦੇ, ਹਲਾਂਬੇ ਤਾਰਾਂਗੇ, ਲੱਖਾਂ ਹਜ਼ਾਰਾਂ ਦੇ, ਹਲਾਂਬੇ ਤਾਰਾਂਗੇ।
ਫਿਰ ਤਿਆਰੀ ਹੋ ਚੱਲ ਦਰਸ਼ਨ ਕਰ ਰੱਬ ਲੱਭਦੇ ਨਾ ਲੱਖਾਂ ਅਸੀਂ ਸਿਰ ਤੇ ਦਰ ਲੱਭਦੇ ਨਾ ਲੱਖਾਂ ਅਸੀਂ ਸਿਰ ਤੇ ਤੂੰ ਨੈਣ ਨੀ ਪਰੇ ਕਿਉਂ ਇੰਜੂਆਂ ਦੇ ਤੇਰੇ ਰੋਂਦੀ ਵਾਲੇ
ਪਰ ਰੋਨੀ ਆਈ, ਹਾਰ ਪਰੋਨੀ ਆਈ, ਕੱਪੜੇ ਭਿੱਜ ਗਏ ਨੀ, ਦਰ ਪੀਣ ਗਿੱਜ ਗਏ ਨੀ, ਰਿੱਝ ਗਏ ਨੀ, ਲੱਦ ਕੇ ਗੱਭਰੂਓ ਛੱਡ ਕੇ।
ਮੁੰਡ ਕਾਜੀਆਂ ਦੇ ਕਰ ਪੰਡਤਾਂ ਦੇ ਮੁਰਗੇ ਓ ਹਰ ਹਰ ਕਰਦੇ
ਕੁੰਡ ਵਿੱਚ ਛਲਕਾਂ ਮਾਰਦੇ ਨੀ ਤੇਰੇ ਨੈਣ ਤੋਂ ਕਾਲੇ, ਰਸਤੇ ਤੁਰਿਆ ਜਾਂਦੇ ਆਵੇ ਸੁਣ ਸ਼ੈਲ ਜਵਾਨਾ। ਨਾਰ ਬੇਗਾਨੀ ਦੇਖ ਕੇ ਹੋਇਓ ਮਸਤਾਨਾ। ਨਾਰ ਬੇਗਾਨੀ ਦੇਖ ਕੇ ਹੋਇਓ ਮਸਤਾਨਾ। ਤੇਰੇ ਮੂੰਹੋਂ ਗੋਰੀਏ ਨੀ ਇਹੋ ਗੱਲ ਨਹੀਂ ਓ ਫੱਬਦੀ, ਆਪਣਾ ਕੌਣ ਬੇਗਾਨੜਾ ਨੀ ਸਭ ਦੁਨੀਆ ਰੱਬ ਦੀ।
ਯਾਰੋ ਯਾਰ ਲੈ
ਪੱਤੂ ਨੂੰ ਬੋਲਦੇ
ਕਹਿੰਦਾ ਤੂੰ ਆ ਓਏ ਸਾਡਾ ਲੈ ਕਰੀ, ਜੇ ਤੂੰ ਹੁਕਮ ਦਾ ਮੇਲਾ ਓਏ ਦੱਬੀਏ ਫੇਰ ਖੋਬੀ ਦੱਬੀਏ।
ਆਏ ਪੱਟੀਏ
ਕਹਿੰਦੇ ਹੁਕਮ ਦਾ ਮੇਲਾ
ਤਾਂ ਪੱਟੀਏ
ਨੂੰ ਗਲਾ ਨਾ ਪਟਾ ਕੇ ਓਏ
ਆਏ ਪਾਰੀ
ਕਾਨੂੰ ਏ ਭਗਤ ਬੇ।
ਹਾਂ।
ਸੱਸੀ ਸੁੱਤੀ ਉੱਠ ਕੇ ਸੇਜ ਤੋਂ, ਉਹ ਸੱਸੀ ਸੁੱਤੀ ਉੱਠ ਕੇ ਸੇਜ ਤੋਂ, ਬਈ ਲੱਭਦੀ ਪੁੰਨੂ ਯਾਰ, ਉਹਨੇ ਚਾਰ ਚਫੇਰਾ ਦੇਖਿਆ। ਓਏ ਉਹਨੇ ਚਾਰ ਚਫੇਰਾ ਦੇਖਿਆ, ਪਿੱਛੇ ਦਿਖਦਾ ਨੀ ਦਿਲਦਾਰ, ਸੱਸੀ ਪਿੱਟਦੀ ਮਾਰ ਦੋ ਹੱਥੜਾ।
ਵੇ ਸੁਣ ਘੜਿਆ
ਪੱਲਾ ਮੈਂ ਤੇਰਾ
ਫੜਿਆ ਸੋਹਣੀ ਨੂੰ ਲਾ ਦੇ ਪਾਰ ਗੜਿਆ ਵੇ।
ਵੇ ਸੁਣ ਘੜਿਆ ਪੱਲਾ ਮੈਂ
ਤੇਰਾ ਫੜਿਆ ਸੋਹਣੀ ਨੂੰ ਲਾ ਦੇ ਪਾਰ ਕੜਿਆ ਵੇ।
ਨਾ ਕੱਚਿਆ
ਕੱਚ ਕਮਾਮੀ ਵੇ, ਕੱਚ ਕਮਾਮੀ ਵੇ, ਓਟ ਨਿਭਾਵੀਂ ਵੇ, ਓਟ ਨਿਭਾਵੀਂ ਵੇ, ਚਨਾ ਤੋਂ ਲਾਵੀਂ ਵੇ।
ਨਾ ਕੱਚਿਆਂ ਲੜ ਲੱਗੀਆਂ ਦੀ ਨਾ ਤੱਤੀ ਨੂੰ ਮੈਨੂੰ ਪਾਰ ਅੱਜ ਦਿਲਬਰ ਯਾਰ ਮਿਲਾਵੀਂ ਵੇ, ਮੇਰੀ ਨਣਦ ਨੇ
ਧੋਖਾ ਕਰਿਆ, ਸੋਹਣੀ ਨੂੰ ਲਾ ਦੇ ਪਾਰ ਗੜਿਆ ਵੇ।
ਵੇ ਸੁਣ ਘੜਿਆ ਪੱਲਾ ਮੈਂ ਤੇਰਾ
ਫੜਿਆ, ਸੋਹਣੀ ਨੂੰ ਲਾ ਦੇ ਪਾਰ ਗੜਿਆ ਵੇ।
ਮੇਰਾ ਘੜਕ ਲਬੂਤ ਮੇਰਾ ਘੜਕ
ਬੂਤ ਬਣਾਇਆ ਨੀ, ਲਬੂਤ ਬਣਾਇਆ ਨੀ, ਰੱਖ ਸੁਕਾਇਆ ਨੀ, ਵਿੱਚ ਪਕਾਇਆ ਨੀ,
ਮੈਨੂੰ ਧੁੱਪੇ ਨਾ ਆ ਵੀ ਤੂੰ ਚੁੱਕ ਸੀਨੇ ਨਾਲ ਲਾਇਆ ਨੀ, ਤੇਰੀ
ਪੈ ਗਈ ਅਕਲ ਤੇ ਪਰਦਾ, ਕਿਵੇਂ ਮੈਂ ਲਾਵਾਂ ਪਾਰ ਸੋਹਣੀਏ।
ਪਾਣੀ ਚੜਦਾ ਕੱਚਾ ਮੈਂ
ਜਾਵਾਂ ਖੜਦਾ, ਕਿਵੇਂ ਮੈਂ ਲਾਵਾਂ ਪਾਰ ਸੋਹਣੀਏ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਮੈਂ ਜਰਗ ਦੇ ਇਸ ਪਾਵਨ ਮੇਲੇ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਜਿਹੜਾ ਇੱਥੇ ਅਖਾੜਾ ਜਿਹਦਾ ਤੁਸੀਂ ਹੁਣੇ ਆਨੰਦ ਮਾਣ ਕੇ ਹਟੇ ਹੋ, ਜਿੱਥੇ ਵਿਰਾਸਤੀ ਗਾਇਕੀ ਦਾ ਅਖਾੜਾ ਲੱਗਦਾ, ਉਸ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਜਿਹੜੇ ਵਿਰਾਸਤੀ ਗਾਇਕੀ ਦੇ ਧੁਨੰਤਰ ਗਾਇਕ ਨੇ, ਭਾਵੇਂ ਉਹ ਤੂੰਬੇ ਅਲਗੋਜ਼ੇ ਵਾਲੇ ਹੋਣ, ਭਾਵੇਂ ਲੋਕ ਢਾਡੀ ਕਲਾ ਵਾਲੇ ਹੋਣ, ਤਾਂ ਉਹ ਇੱਥੇ ਪਹੁੰਚਦੇ ਨੇ। ਅੱਜ ਪੰਜਾਬ ਦੇ ਚੋਟੀ ਦੇ ਜਿਹੜੇ ਇਸ ਦੋਵਾਂ ਜਿਹੜੀਆਂ ਵੰਨਗੀਆਂ ਦੇ ਨਾਲ ਜੁੜੇ ਹੋਏ ਲਗਭਗ ਚੌਦਾਂ ਪੰਦਰਾਂ ਜਿਹੜੇ ਜੁੱਟ ਨੇ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਇੱਕ ਦੂਜੇ ਨਾਲ ਅੜ ਕੇ ਪੂਰਾ ਕਲਾ ਦਾ ਪ੍ਰਦਰਸ਼ਨ ਕਰਿਆ। ਮੈਂ ਸਮਝਦਾ ਵੀ ਅਸੀਂ ਜਿੱਡੀਆਂ ਵੀ ਮਰਜ਼ੀ ਉੱਚੀਆਂ ਮੰਜ਼ਿਲਾਂ ਉਸਾਰ ਲਈਏ, ਮਹਿਲ ਪਾ ਲਈਏ, ਜੇ ਨੀਹਾਂ ਮਜ਼ਬੂਤ ਨਹੀਂ ਹੋਣਗੀਆਂ ਤਾਂ ਉਹ ਸਥਿਰ ਨਹੀਂ ਰਹਿੰਦੀਆਂ। ਸੋ ਸਾਡੀਆਂ ਨੀਹਾਂ, ਸਾਡੀਆਂ ਜੋ ਜੜ੍ਹਾਂ ਨੇ, ਸਾਡੀ ਵਡਮੁੱਲੀ ਵਿਰਾਸਤ ਆ, ਜਿਹਦੇ ਤੇ ਸਾਨੂੰ ਮਾਣ ਆ ਤੇ ਮਾਣ ਹੋਣਾ ਚਾਹੀਦਾ ਪੂਰੀ ਦੁਨੀਆ ਵਿੱਚ। ਇਸ ਵਿਰਾਸਤ ਦੇ ਹਾਣ ਦੀ ਮੇਲ ਦੀ ਕੋਈ ਵਿਰਾਸਤ ਨਹੀਂ। ਸੋ ਵਿਰਾਸਤੀ ਅਖਾੜਾ ਇੱਥੇ ਲੱਗਿਆ ਤੇ ਬਹੁਤ ਜਿਹੜਾ ਲਗਭਗ ਛੇ ਵੱਜ ਗਿਆ ਹੁਣ, ਇਹ ਸਾਢੇ ਕੁ ਗਿਆਰਾਂ ਵਜੇ ਗਿਆਰਾਂ ਸ਼ੁਰੂ ਹੋ ਗਿਆ ਸੀਗਾ। ਮੰਨ ਕੇ ਚਲੋ ਵੀ ਛੇ ਘੰਟੇ ਦਾ, ਸਾਢੇ ਛੇ ਘੰਟੇ ਦਾ ਜਿਹੜਾ ਲਗਾਤਾਰ ਵਿਰਾਸਤੀ ਵਿਰਾਸਤੀ ਗਾਇਕੀ ਦਾ ਜਿਹੜਾ ਨਿਰੰਤਰ ਪ੍ਰਵਾਹ ਚੱਲਿਆ ਤੇ ਸਰੋਤਿਆਂ ਨੇ ਦਾਦ ਵੀ ਦਿੱਤੀ ਆ, ਮਾਣ ਸਨਮਾਨ ਵੀ ਕਰਿਆ ਜੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹੋ ਜਿਹੇ ਮੇਲੇ ਲੱਗਦੇ ਰਹਿਣ ਤੇ ਵਿਰਾਸਤੀ ਕਲਾ ਪ੍ਰਫੁੱਲਤ ਹੁੰਦੀ ਰਹੇ।
ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਮੈਂ ਤਰਸੇਮ ਸਿੰਘ ਗਿੱਲ, ਪ੍ਰਧਾਨ ਉਪ ਜ਼ਿਲ੍ਹਾ ਲੁਧਿਆਣਾ ਮਨੁੱਖੀ ਅਧਿਕਾਰ ਮੰਚ, ਤੇ ਆਈਆਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ, ਜੈ ਮਾਤਾ ਦੀ। ਤੇ ਜਿਸ ਤਰ੍ਹਾਂ ਜਰਗ ਦੇ ਮੇਲੇ ਬਾਰੇ ਸਾਰੇ ਜਾਣੂ ਨੇ ਕਿ ਇਹ ਵਰਲਡ ਫੇਮਸ ਮੇਲਾ, ਜੋ ਕਿ ਲੋਕ ਬੋਲੀਆਂ ਤੇ ਲੋਕ ਗੀਤ ਕਿਤਾਬਾਂ ਦੇ ਵਿੱਚ ਆਮ ਪੜ੍ਹਨ ਨੂੰ ਤੇ ਬਜ਼ੁਰਗਾਂ ਬੱਚਿਆਂ ਤੋਂ ਸੁਣਨ ਨੂੰ ਮਿਲਦਾ ਮਸ਼ਹੂਰ ਪਿੰਡ ਜਰਗ ਦਾ ਮੇਲਾ, ਤੇ ਸਾਰੇ ਜਾਣਦੇ ਆ, ਭਗਤ ਆਇਆ। ਤੇ ਅੱਜ ਤੀਸਰਾ ਮੇਲਾ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੇ ਸਾਰੇ ਜਣੇ ਇੱਥੇ ਜਿੰਨੇ ਵੀ ਆਉਣ ਵਾਲੇ ਆ ਸੰਗਤਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਇੱਥੇ ਧੀਆਂ ਭੈਣਾਂ ਦਾ ਸਤਿਕਾਰ ਕਰੋ, ਬਜ਼ੁਰਗਾਂ ਨੂੰ ਪਿਆਰ ਤੇ ਸਹਿਣਸ਼ੀਲਤਾ ਬਣਾ ਕੇ ਰੱਖੋ, ਪ੍ਰੇਮ ਭਾਵਨਾ, ਏਕਤਾ, ਸਾਂਝੀਵਾਲਤਾ ਨੂੰ ਮਜ਼ਬੂਤ ਰੱਖੋ। ਤੇ ਮੇਲੇ ਦੇ ਵਿੱਚ ਗੱਲ ਕਰੀਏ ਤੇ ਪਹਿਲਾਂ ਨਾਲੋਂ, ਅੱਜ ਤੋਂ ਚਾਲੀ ਸਾਲ ਪਹਿਲਾਂ ਨਾਲੋਂ ਬਦਲਾਅ ਦੀ, ਤਾਂ ਖਾਣ ਪੀਣ ਦੇ ਵਿੱਚ ਬਦਲਾਅ ਨੇ, ਤੇ ਉਹ ਤੁਸੀਂ ਕਮੈਂਟ ਕਰਕੇ ਦੱਸਣਾ ਸਾਡੇ ਚੈਨਲ ਤੇ ਕੀ ਬਦਲਾਅ ਦੇਖਿਆ ਤੇ ਪੈ ਕੀ ਪਹਿਰਾਵੇ ਦੇ ਵਿੱਚ ਬਦਲਾਅ ਦੇਖਿਆ। ਜਿਸ ਤਰ੍ਹਾਂ ਗੱਲ ਕਰੀਏ, ਪਹਿਲਾਂ ਬਜ਼ੁਰਗ ਸੱਤ ਸੱਤ ਫੁੱਟ ਦੇ ਸਰੀਰ ਤੇ ਹੱਥ 'ਚ ਸੰਭੇ ਵਾਲੀਆਂ ਡਾਂਗਾ ਤੇ ਚਾਦਰੇ ਨੋਕਾਂ ਵਾਲੀ ਜੁੱਤੀ ਪਾ ਕੇ ਆਉਂਦੇ ਸਨ, ਤੇ ਅੱਜ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਕੀ ਬਦਲਾਅ ਦੇਖਦੇ ਹੋ। ਇੰਨਾ ਕਹਿੰਦੇ ਹੋਏ ਜੈ ਮਾਤਾ ਦੀ।
ਤੇਰਾ ਸੁਨਹਿਰੀ ਗਾਲ ਗਨੀ ਬਾਬੋ ਨੀ ਇੱਕ ਜੋਗੀ ਆ ਗਿਆ। ਬਾਟਾਰੀਆਂ ਤੇ ਅੱਖ ਮਸਤਾਨੀ ਬਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾ ਸੁਨਹਿਰੀ ਗਾਲ ਗਨੀ ਬਾਬੋ ਨੀ ਇੱਕ ਜੋਗੀ ਆ ਗਿਆ। ਮੈਂ ਬਹਿ ਗਿਆ ਜੋਗੀ ਆਣ ਕੇ ਅੰਬਾਂ ਦੀ ਛਾਵੇਂ ਬਹਿ ਗਿਆ। ਮੇਰਾ ਕੱਟ ਕੇ ਕਲੇਜਾ ਬਾਬੋ ਲੈ ਗਿਆ, ਉਹਦਾ ਅਰਸ਼ ਮਨਾਰਾ ਬਾਬੋ ਢਹਿ ਗਿਆ। ਰੂਪ ਲੁੱਟ ਕੇ ਤਾਂ ਸਾਰਾ ਮੇਰਾ ਲੈ ਗਿਆ, ਮੇਰੇ ਮਾਰੀਆ ਜਿਗਰ ਵਿੱਚ ਕੰਨੀ ਬਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾ ਸੁਨਹਿਰੀ ਗਾਲ ਗਨੀ ਬਾਬੋ ਨੀ ਇੱਕ ਜੋਗੀ ਆ ਗਿਆ।
ਇਹ ਸੀ ਸਾਡੇ ਅੱਜ ਦੇ ਜਰਗ ਦੇ ਮੇਲੇ ਦੀ ਵੀਡੀਓ। ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਦੇਖੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦਾ ਜਲਦ ਕਿਸੇ ਹੋਰ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।